ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਹਰਜਿੰਦਰ ਸਿੰਘ ਧਾਮੀ ਦੀ ਮੀਟਿੰਗ ਨੇ ਚਰਚਾ ਨਵੀਂ ਛੇੜ ਦਿੱਤੀ ਹੈ। ਨਵੀਆਂ ਕਿਆਸਰਾਈਆਂ, ਨਵੇਂ ਜੋੜ ਤੋੜ ਸਾਹਮਣੇ ਆਉਣ ਲੱਗੇ ਨੇ। ਅਕਾਲੀ ਦਲ ਨੇ ਦੋ ਦਸੰਬਰ ਵਾਲਾ ਹੁਕਮਨਾਮਾ ਮੰਨਣ ਤੋਂ ਬਿਲਕੁਲ ਇਨਕਾਰ ਕਰ ਦਿੱਤਾ ਹੈ ਤੇ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਚੁੱਲ੍ਹੇ 'ਚ ਪਾ ਦਿੱਤੀ ਹੈ। ਪੂਰਾ ਮਾਜਰਾ ਕੀ ਹੈ, ਮੀਟਿੰਗ ਦਾ ਕੀ ਸਾਰ ਅੰਸ਼ ਹੈ, ਇਹਦੇ ਬਾਰੇ ਗੱਲ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਆਖਦੇ ਹੁੰਦੇ ਨੇ ਕਿ ਪੰਚਾਂ ਦਾ ਕਿਹਾ ਸਿਰ ਮੱਥੇ, ਪਰ ਪਰਨਾਲਾ ਉੱਥੇ ਦਾ ਉੱਥੇ। ਇਹ ਕਹਾਵਤ ਅਕਾਲੀ ਦਲ ਦੇ ਉੱਤੇ ਐਨ ਢੁਕਵੀਂ ਹੈ। ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ, ਜਿਹੜੀ ਲੀਡਰਸ਼ਿਪ ਆਪਣੇ ਆਪ ਨੂੰ ਸਮਝਦੀ ਹੈ ਕਿ ਸਾਰਾ ਕੁਝ ਸਾਨੂੰ ਹੀ ਆਉਂਦਾ ਹੈ ਤੇ ਸਾਡੇ ਤੋਂ ਬਿਨਾਂ ਤਾਂ ਬਾਕੀ ਸਾਰੇ ਇੱਥੇ ਬੁੱਧੂ ਤੇ ਝੁੱਡੂ ਤੁਰੇ ਫਿਰਦੇ ਐ, ਇਹਨਾਂ ਨੂੰ ਕੀ ਪਤਾ, ਤੇ ਉਸੇ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਅਕਾਲੀ ਦਲ ਲਗਾਤਾਰ ਚਾਰ ਇਲੈਕਸ਼ਨ ਬੁਰੀ ਤਰ੍ਹਾਂ ਨਾਲ ਹਾਰ ਚੁੱਕਿਆ ਹੈ। ਚਲੋ ਇੱਕ ਅਲੱਗਾ ਗੱਲ। ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਹੋਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ। ਹਰਜਿੰਦਰ ਸਿੰਘ ਧਾਮੀ ਜਿਹੜੇ ਆ ਉਹ ਮਿਲੇ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਤੇ ਉਹਨਾਂ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ। ਲਗਭਗ ਅੱਧਾ ਘੰਟਾ ਦੇ ਕਰੀਬ ਉਹਨਾਂ ਦੀ ਮੁਲਾਕਾਤ ਚੱਲਣ ਦੀਆਂ ਚਰਚਾਵਾਂ ਨੇ। ਉਸ ਤੋਂ ਬਾਅਦ ਮੀਡੀਆ ਨੇ ਉਹਨਾਂ ਨੂੰ ਪੁੱਛਿਆ, ਪਰ ਮੀਡੀਆ ਨੂੰ ਕੋਈ ਪੱਲਾ ਨਾ ਫੜਾਉਂਦੇ ਹੋਇਆਂ ਧਾਮੀ ਹੁਣੀ ਉੱਥੋਂ ਨਿਕਲਦੇ ਬਣੇ। ਹਰਜਿੰਦਰ ਸਿੰਘ ਧਾਮੀ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਚਕਾਰ ਕੀ ਗੱਲਬਾਤ ਹੋਈ ਹੈ, ਇਹਦੇ ਬਾਰੇ ਕਈ ਅੰਦਾਜ਼ੇ ਨੇ। ਆਪਾਂ ਅੰਦਾਜ਼ਿਆਂ ਤੇ ਨਹੀਂ ਜਾਣਾ ਜਦੋਂ ਸਾਨੂੰ ਪਤਾ ਹੀ ਨਹੀਂ ਕਿ ਗੱਲਬਾਤ ਕੀ ਹੋਈ ਹੈ। ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਪੰਜ ਸਿੰਘ ਪੰਜ ਪਿਆਰਿਆਂ ਦੇ ਸਾਹਮਣੇ ਪੇਸ਼ ਹੋਏ ਤੇ ਬੀਬੀ ਜਗੀਰ ਕੌਰ ਬਾਰੇ ਕੀਤੀਆਂ ਜਿਹੜੀਆਂ ਉਹਨਾਂ ਦੀਆਂ ਭੱਦੀਆਂ ਤੇ ਗੈਰ ਅਖਲਾਕੀ ਟਿੱਪਣੀਆਂ ਸੀ, ਉਹਦੇ ਲਈ ਸਜ਼ਾ ਜਿਹੜੀ ਆ ਉਹ ਲਗਵਾਈ ਤੇ ਉਹ ਸਜ਼ਾ ਉਹ ਭੁਗਤ ਰਹੇ ਨੇ। ਹੁਣ ਦੂਜੀ ਗੱਲ ਕੀ ਹੈ, ਅਕਾਲੀ ਦਲ ਮੁੱਕਰਨ ਕਿਵੇਂ ਗਿਆ, ਮੁੱਕਰ ਕਿਵੇਂ ਗਿਆ, ਮੁਨਕਰ ਕਿਵੇਂ ਆ ਸਾਰੇ ਕਾਸੇ ਦੇ ਉੱਤੋਂ? ਦੋ ਦਸੰਬਰ ਵਾਲੇ ਫੈਸਲੇ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਮੁੱਚੇ ਫੈਸਲੇ ਤੋਂ ਹੀ ਮੁਨਕਰ ਹੈ, ਸਿਰਫ ਤੇ ਸਿਰਫ ਧਾਰਮਿਕ ਸਜ਼ਾ ਲਵਾਈ ਹੈ। ਅਕਾਲੀ ਦਲ ਇਹ ਸਟੈਂਡ ਲੈ ਚੁੱਕਿਆ ਹੈ ਕਿ ਅਸੀਂ ਸਿਰਫ ਧਾਰਮਿਕ ਸਜ਼ਾ ਮੰਨਣੀ ਹੈ। ਅਕਾਲ ਤਖਤ ਸਾਹਿਬ ਦੇ ਉੱਤੇ ਮੀਰੀ ਪੀਰੀ ਦਾ ਸਿਧਾਂਤ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦਾ, ਸਾਡੇ ਲਈ ਉਹਦੀ ਕੋਈ ਮਹੱਤਤਾ ਨਹੀਂ। ਅਸੀਂ ਸਿਰਫ ਗੱਲਾਂ ਦੇ ਵਿੱਚ ਹੀ ਇਹ ਗੱਲਾਂ ਕਹਿੰਦੇ ਆ ਕਿ ਮੀਰੀ ਪੀਰੀ ਦਾ ਸਿਧਾਂਤ, ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੀ ਨਹੀਂ, ਉੱਥੇ ਆਪਣੇ ਕੀਤੇ ਗੁਨਾਹ ਵੀ ਤੁਸੀਂ ਕਬੂਲ ਕਰ ਚੁੱਕੇ ਹੋ, ਪਰ ਅਕਾਲ ਤਖਤ ਨੂੰ ਤੁਸੀਂ ਕਿੰਨੇ ਕੁ ਸਮਰਪਿਤ ਹੋ ਉਹ ਵੀ ਤੁਹਾਡੇ ਸਾਹਮਣੇ ਆ। ਤੁਸੀਂ ਧਾਰਮਿਕ ਸਜ਼ਾ ਤੱਕ, ਧਾਰਮਿਕ ਸਜ਼ਾ ਕਿਉਂ? ਵੱਡਾ ਸਵਾਲ ਤਾਂ ਇਹ, ਤੁਹਾਨੂੰ ਧਾਰਮਿਕ ਸਜ਼ਾ ਕਿਉਂ ਕੀਤੀ ਗਈ? ਤੁਹਾਡੀਆਂ ਰਾਜਸੀ ਗਲਤੀਆਂ ਕਰਕੇ। ਤੁਹਾਡੀਆਂ ਰਾਜਸੀ ਗਲਤੀਆਂ ਨੂੰ ਦਰੁਸਤ ਕਰਨ ਵਾਲਾ ਫੈਸਲਾ ਤੁਸੀਂ ਮੰਨਣਾ ਨਹੀਂ ਚਾਹੁੰਦੇ। ਹੁਣ ਕੀ ਗੱਲ ਹੈ? ਗੱਲ ਇਹ ਹੈ ਕਿ ਡਾਕਟਰ ਦਲਜੀਤ ਸਿੰਘ ਚੀਮਾ ਚੰਡੀਗੜ੍ਹ ਤੋਂ ਛਪਦੇ ਇੱਕ ਅਖਬਾਰ ਦੇ ਵੈਬ ਪੋਰਟਲ ਦੇ ਨਾਲ ਇੰਟਰਵਿਊ ਦਿੰਦੇ ਨੇ। ਉੱਥੇ ਉਹ ਦੋ ਗੱਲਾਂ ਬੜੀਆਂ ਸਾਫ਼ ਕਹਿੰਦੇ ਨੇ। ਉਹ ਕਹਿੰਦੇ ਨੇ ਕਿ ਸੱਤ ਮੈਂਬਰੀ ਕਮੇਟੀ ਦਾ ਕੋਈ ਵਜੂਦ ਹੀ ਨਹੀਂਗਾ, ਖਤਮ ਹੈ, ਉਹਦੇ ਕੋਈ ਲੋੜ ਹੀ ਨਹੀਂ, ਉਹ ਸਾਨੂੰ ਹੁਣ ਲੋੜ ਹੀ ਨਹੀਂ ਹੈਗੀ, ਹੁਣ ਵਰਕਿੰਗ ਕਮੇਟੀ ਫੈਸਲਾ ਲਊ। ਤੁਸੀਂ ਜਿਹੜਾ ਘੋਲ ਘਚੋਲਾ ਪਾਇਆ, ਜਿਹੜਾ ਤਿੰਨ ਦਿਨਾਂ 'ਚ ਫੈਸਲਾ ਮੰਨਣਾ ਸੀ ਉਹ ਨਹੀਂ ਮੰਨਿਆ।
ਤੁਸੀਂ ਜਾਣ ਕੇ ਵਰਕਿੰਗ ਕਮੇਟੀ ਦੀ ਮੀਟਿੰਗ ਨਹੀਂ ਕੀਤੀ, ਅਸੀਂ ਟਾਈਮ ਲੈ ਲਿਆ ਜੀ, ਅਸੀਂ ਉਹ ਕਰ ਲਿਆ, ਉਹ ਸਾਰਾ ਕੁਝ ਚੱਲਦਾ ਚਲਾਉਂਦੇ ਆ, ਅੱਜ ਤੁਸੀਂ ਇਸ ਗੱਲ ਤੇ ਆ ਗਏ ਕਿ ਅਸੀਂ ਫੈਸਲੇ ਨਹੀਂ ਮੰਨਣੇ। ਫਿਰ ਉਹ ਕਹਿੰਦੇ ਕਿ ਕਾਨੂੰਨੀ ਅੜਚਨਾਂ ਨੇ ਇਹਦੇ 'ਚ। ਕਾਨੂੰਨੀ ਅੜਚਨਾਂ ਬਾਰੇ ਬਹੁਤ ਸਾਰੇ ਮਾਹਰ ਦੱਸ ਚੁੱਕੇ ਨੇ ਕਿ ਕੋਈ ਕਾਨੂੰਨੀ ਅੜਚਨ ਨਹੀਂ। ਦਲਜੀਤ ਸਿੰਘ ਚੀਮੇ ਤੋਂ ਦੁੱਗਣਾ ਰਾਜਸੀ ਤੇ ਵਕਾਲਤ 'ਚ ਤਾਂ ਚਲੋ ਦਲਜੀਤ ਸਿੰਘ ਚੀਮੇ ਦਾ ਤਜਰਬਾ ਹੀ ਨਹੀਂਗਾ, ਉਹ ਰੱਖਣ ਵਾਲੇ ਮਨਜੀਤ ਸਿੰਘ ਖਹਿਰਾ ਜਿਹੜੇ ਲਗਾਤਾਰ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਰਹੇ, ਉਹ ਕਹਿੰਦੇ ਕਿ ਕੋਈ ਕਾਨੂੰਨੀ ਅੜਚਨ ਨਹੀਂ, ਵੈਸੇ ਵੀ ਨਹੀਂ ਹੈ। ਦੇਖੋ, ਵਰਕਿੰਗ ਕਮੇਟੀ ਨੇ ਬਹਿਣਾ, ਕਾਰਜਕਾਰੀ ਪ੍ਰਧਾਨ ਹੈਗੇ ਨੇ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਵਰਕਿੰਗ ਕਮੇਟੀ ਪ੍ਰਦਾਨ ਕਰੇ ਤੇ ਕਹਿ ਦੇ ਕਿ ਹਰਜਿੰਦਰ ਸਿੰਘ ਧਾਮੀ, ਗੁਰਪ੍ਰਤਾਪ ਸਿੰਘ ਵਡਾਲਾ, ਫਲਾਨਾ ਧਮਕਾਨਾ ਨਾਲ ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਉਮੈਦਪੁਰੀ, ਇਹ ਸਾਰੇ ਜਿਹੜੇ ਨੇ ਇਹਨਾਂ ਨੂੰ ਅਸੀਂ ਡੈਜ਼ਿਗਨੇਟ ਕਰਦੇ ਆ, ਅਸੀਂ ਨੋਮੀਨੇਟ ਕਰਦੇ ਆ, ਅਸੀਂ ਨਾਮਜ਼ਦ ਕਰਦੇ ਆ ਪਾਰਟੀ ਦੀ ਅਗਲੀ ਕਮੇਟੀ ਵਾਸਤੇ, ਅਗਲੀ ਭਰਤੀ ਵਾਸਤੇ। ਗੱਲ ਖਤਮ। ਹੁਣ ਕਹਿੰਦੇ ਕਿ ਕਿਹਾ ਜਾਂਦਾ ਕਿ ਜੋ ਦੱਸਿਆ ਜਾਂਦਾ ਵੀ ਹਰਜਿੰਦਰ ਸਿੰਘ ਧਾਮੀ ਨੇ ਇਹ ਗੱਲ ਦੱਸੀ ਕਿ ਐਸੀ ਸੱਤ ਮੈਂਬਰੀ ਕਮੇਟੀ ਵਾਲਾ ਫੈਸਲਾ ਨਹੀਂ ਲਾਗੂ ਕਰ ਸਕਦੇ, ਉਹ 'ਚ ਕਾਨੂੰਨੀ ਅੜਚਨਾਂ ਨੇ, ਮਾਹਿਰਾਂ ਦੀਆਂ, ਵਕੀਲਾਂ ਦੀਆਂ, ਸਾਰੀਆਂ ਕੁਛ। ਅਸੀਂ ਤਾਂ ਕਹਿੰਦੇ ਕਿ ਜਿਹੜੇ ਪੱਖ ਵਿਰੋਧ ਕਰਨ ਵਾਲੇ ਵਕੀਲ ਵੀ ਨੇ ਤੇ ਜਿਹੜੇ ਪੱਖ 'ਚ ਖੜਨ ਵਾਲੇ ਵਕੀਲ ਵੀ ਨੇ ਅਕਾਲ ਤਖਤ ਸਾਹਿਬ ਦੇ ਫੈਸਲੇ ਦੇ, ਉਹਨਾਂ ਨੂੰ ਆਹਮਣ ਸਾਹਮਣੇ ਬਿਠਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਸ ਗੱਲ ਦਾ ਨਿਤਾਰਾ ਕਰ ਲੈਣਾ ਚਾਹੀਦਾ ਆ। ਪਰ ਜੇ ਕਿਤੇ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਕਹਿੰਦਾ ਹੈ ਕਿ ਅਸੀਂ ਸੱਤ ਮੈਂਬਰੀ ਕਮੇਟੀ ਨਹੀਂ ਬਣਾਉਣੀ, ਹੁਣ ਹਰਜਿੰਦਰ ਸਿੰਘ ਧਾਮੀ ਨੂੰ ਐਸੀ ਪ੍ਰਧਾਨ ਬਣਾਇਆ ਡਾਕਟਰ ਦਲਜੀਤ ਸਿੰਘ ਚੀਮਾ ਕਹਿੰਦੇ, ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੱਸ ਆਏ ਨੇ ਕਿ ਇਹ ਫੈਸਲਾ ਸੱਤ ਕਮੇਟੀ ਮੈਂਬਰੀ ਵਾਲਾ ਫੈਸਲਾ ਫੂਸਲਾ ਨਹੀਂ, ਇਹ ਸਾਡੇ ਤੋਂ ਲਾਗੂ ਹੋ ਸਕਦਾ। ਹੁਣ ਦੋਵੇਂ ਦੋਵੇਂ ਪੱਖ ਦਾਅਵਾ ਕਰਦੇ ਆ, ਇਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਠਾਈ ਦਸੰਬਰ ਨੂੰ ਕੋਈ ਅਹਿਮ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆ ਸਕਦਾ। ਇਹਦੇ ਬਾਰੇ ਵੀ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਕੁੱਲ ਮਿਲਾ ਕੇ ਅਕਾਲੀ ਦਲ ਮੁਨਕਰ ਹੈ। ਦੂਜੀ ਗੱਲ ਜਿਹੜੀ ਕਿ ਅਕਾਲ ਤਖਤ ਸਾਹਿਬ ਦਾ ਫੈਸਲਾ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ, ਹੁਣ ਉਹ ਕਹਿੰਦੇ ਕਿ ਸਾਡਾ ਕਾਡਰ ਤੇ ਸਾਡੀ ਵਰਕਿੰਗ ਕਮੇਟੀ ਨਹੀਂ ਮੰਨਦੀ। ਹੁਣ ਤੁਹਾਡੀ ਵਰਕਿੰਗ ਕਮੇਟੀ ਤੇ ਤੁਹਾਡਾ ਕਾਡਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਤੇ ਹੋ ਗਿਆ, ਫਿਰ ਤੁਹਾਡਾ ਕਾਹਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕਿ ਤੁਸੀਂ ਆਪਣੀ ਵਰਕਿੰਗ ਕਮੇਟੀ, ਤੁਹਾਡਾ ਕਾਡਰ ਐਡਾ ਕਿੱਡਾ ਕੁ, ਜ਼ਿਆਦਾਤਰ ਤੁਹਾਡੇ ਕਾਡਰ ਤੇ ਵਰਕਿੰਗ ਕਮੇਟੀ 'ਚ ਸਿੱਖ ਲੋਕ ਹੀ ਨੇ ਨਾ, ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਦੀ ਮਾਨ ਮਰਿਆਦਾ ਤੇ ਸਰਵਉੱਚਤਾ ਨੂੰ ਸਮਝਦੇ ਨਹੀਂ, ਸਮਝਦੇ ਨੇ। ਇਹਦਾ ਮਤਲਬ ਇਹ ਹੈ ਕਿ ਤੁਹਾਡਾ ਕਾਡਰ ਦਾ ਕੋਈ ਰੌਲਾ ਨਹੀਂਗਾ, ਤੁਹਾਡਾ ਇੱਕ ਜੁੰਡਲੀ ਹੈ, ਕਿਚਨ ਕੈਬਨਿਟ ਹੈ ਜਿਹੜੀ, ਉਹਦਾ ਰੌਲਾ ਹੈ। ਉਹ ਆਪਣੀ ਈਗੋ ਤੇ ਲੈ ਰੱਖਿਆ ਕਿ ਅਕਾਲ ਤਖਤ ਸਾਹਿਬ ਜਾਂ ਪੰਜ ਸਿੰਘ ਸਾਹਿਬਾਨ ਕੌਣ ਹੁੰਦੇ ਨੇ, ਇਹਨਾਂ ਨੂੰ ਤਾਂ ਅਸੀਂ ਨੋਮੀਨੇਟ ਕਰਾਉਂਦੇ ਆ, ਇਹ ਅੱਜ ਸਾਨੂੰ ਹੀ ਬਾਹਰ ਕੱਢ ਰਹੇ ਨੇ। ਇਹ ਸਾਰਾ ਹੰਕਾਰ ਹੈ ਜਿਹੜਾ ਉਹ ਲੈਪਟਾਪ। ਹਾਲਾਂਕਿ ਪੱਤਰਕਾਰਤਾ ਦੀਆਂ, ਜਰਨਲਿਜ਼ਮ ਦੀਆਂ ਕੁਝ ਲਿਮਿਟੇਸ਼ਨ ਨੇ, ਅਸੀਂ ਉਸ ਲੈਵਲ ਤੇ ਨਹੀਂ ਜਾਣਾ ਚਾਹੁੰਦੇ ਕਿ ਕਈ ਵਾਰ ਸਾਰਾ ਸੱਚ ਬੋਲਿਆ ਵੀ ਜਿਹੜਾ ਉਹ ਸਮੇਂ ਦੇ ਲਈ ਘਾਤਕ ਸਿੱਧ ਹੁੰਦਾ ਹੈ ਕਿ ਜੋ ਚੀਜ਼ਾਂ ਦਿਖਦੀਆਂ ਨੇ ਅਸੀਂ ਤਾਂ ਸਿਰਫ ਉਹ ਤੁਹਾਨੂੰ ਦੱਸ ਸਕਦੇ ਹਾਂ ਤੇ ਉਹਦਾ ਜਿਹੜਾ ਅਧਿਐਨ ਹੈ ਕੋਈ ਉਹਨੂੰ ਉਹਦੀ ਪੜਚੋਲ ਹੈ ਜਿਹੜੀ ਉਹ ਤੁਹਾਨੂੰ ਦੱਸ ਸਕਦੇ ਹਾਂ। ਕੌਣ ਕੀ ਕਹਿੰਦਾ, ਕਿਵੇਂ ਕਰਦਾ, ਇਹ ਇੱਕ ਅਲੱਗ ਗੱਲ ਹੈ। ਜੋ ਕੋਈ ਕੋਈ ਉਹ ਕਹਿੰਦੇ ਨੇ ਉਹ ਤੁਹਾਨੂੰ ਦੱਸ ਦਿੰਦੇ ਆ, ਜੋ ਇਹ ਕਹਿੰਦੇ ਨੇ ਇਹ ਦੱਸ ਦਿੰਦੇ ਆ, ਤੇ ਉਹਦੇ ਵਿੱਚ ਜਿਹੜੀ ਸਾਡੀ ਆਪਣੀ ਅਬਜ਼ਰਵੇਸ਼ਨ ਹੁੰਦੀ ਹੈ ਤੁਹਾਨੂੰ ਉਹ ਦੱਸ ਦਿੰਦੇ ਆ। ਇਸ ਤੋਂ ਇਲਾਵਾ ਅਸੀਂ ਕੁਝ ਕਰ ਵੀ ਨਹੀਂ ਸਕਦੇ। ਅਕਾਲੀ ਦਲ ਨੇ ਹੁਣ ਫੈਸਲਾ ਕਰਨਾ ਹੈ ਕਿ ਉਹਨੇ ਅਕਾਲ ਤਖਤ ਦੀ ਸਰਵਉੱਚਤਾ ਨੂੰ ਬਰਕਰਾਰ ਰੱਖਣਾ ਜਾਂ ਫਿਰ ਉਹਨੇ ਆਪਣੇ ਕਾਡਰ ਤੇ ਆਪਣੇ ਵਰਕਿੰਗ ਕਮੇਟੀ ਦੇ ਮੈਂਬਰਾਂ ਦੀ ਸਰਵਉੱਚਤਾ ਨੂੰ ਰੱਖਣਾ ਹੈ, ਜਾਂ ਉਹਨੇ ਪੰਜ ਪ੍ਰਧਾਨੀ ਤੇ ਮੀਰੀ ਪੀਰੀ ਦਾ ਸਿਧਾਂਤ ਮੰਨਣਾ ਹੈ, ਜਾਂ ਫਿਰ ਉਹ ਲੋਕ ਮੰਨਣੇ ਆ ਜਿਹੜੇ ਲੋਕ, ਹਾਲਾਂਕਿ ਇਹ ਤਾਂ ਬਹਾਨਾ ਹੈ ਕਿ ਕਾਡਰ ਤੇ ਵਰਕਿੰਗ ਕਮੇਟੀ ਨਹੀਂ ਮੰਨਦੀ, ਇਹ ਤਾਂ ਰਾਜਸੀ ਫੈਸਲੇ 'ਚ ਤਾਂ ਕਾਨੂੰਨੀ ਅੜਚਨ ਹੀ ਨਹੀਂ। ਕਿਹਾ ਜਾਵੇ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਹੈ ਤੇ ਮੰਨਣਾ ਪੈਣਾ ਹੈ, ਕੌਣ ਹੁੰਦਾ ਕਿ ਨਾ ਕਰ ਦੇਵੇ? ਜਿਹੜਾ ਨਾ ਕਰਦਾ ਤੇ ਫਿਰ ਉਹ ਉਹਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹਦਾ ਫੈਸਲਾ ਹੋ ਜਾਵੇ ਕਿ ਉਹਨੂੰ ਪੰਥ 'ਚ ਰੱਖਣਾ ਕਿ ਨਹੀਂ ਰੱਖਣਾ। ਬਾਕੀ ਜਿਹੜੀ ਦੂਜੀ ਗੱਲ ਹੈ ਕਾਨੂੰਨੀ ਅੜਚਨ ਵਾਲੀ, ਉਹਦੇ ਵਿੱਚ ਕੋਈ ਨਹੀਂ। ਹੁਣ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਕੋਈ ਅਠਾਈ ਦਸੰਬਰ ਨੂੰ ਕਿਹਾ ਜਾ ਰਿਹਾ ਕਿ ਕੋਈ ਚਰਚਾ ਹੋ ਸਕਦੀ ਹੈ, ਕੋਈ ਫੈਸਲਾ ਆ ਸਕਦਾ, ਇਹਦੇ ਤੇ ਵੀ ਹੁਣ ਸਾਰਿਆਂ ਦੀ ਨਜ਼ਰ ਰਹਿਣੀ ਆ।